75 ਸਾਲਾਂ ਬਾਅਦ ਇੱਕ ਸਾਨੂੰ ਪੰਜਾਬ ਨੂੰ ਇਹੋ ਜਿਹਾ ਹੀਰਾ ਮੁੱਖ ਮੰਤਰੀ ਮਿਲਿਆ।
ਮਾਨ ਸਾਹਿਬ ਨੂੰ ਮੁਬਾਰਕਬਾਦ ਬਣਦੀ ਆ। 2 ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਨੁਹਾਰ ਬਦਲੀ ਆ।
ਸਾਡੇ ਏਰੀਏ 'ਚ ਤਾਂ ਬਿੱਲ ਕਿਸੇ ਨੂੰ ਆਇਆ ਨਹੀਂਗਾ, ਮੈਨੂੰ ਤਾਂ ਲੱਗਦਾ ਸਾਰੇ ਸ਼ਹਿਰ 'ਚ ਨਹੀਂ ਬਿੱਲ ਆ ਰਿਹਾ। 600 ਯੂਨਿਟ ਫ੍ਰੀ ਹੋ ਗਈ 2 ਮਹੀਨਿਆਂ ਦੀ, ਬਿੱਲ ਨਹੀਂ ਆ ਰਿਹਾ ਕਿਸੇ ਨੂੰ।
ਜੋ ਲਾਈਟ ਮੋਟਰਾਂ ਵਾਲੀ ਹੈ ਨਾ ਜੱਟਾਂ ਲਈ, ਕਿਸਾਨਾਂ ਲਈ ਵੀ, ਉਹ 24 ਘੰਟੇ ਨਿਰਵਿਘਨਤਾ ਸਹਿਤ ਆ ਰਹੀ ਹੈ।
ਸਾਨੂੰ ਤਾਂ ਨਜ਼ਾਰੇ ਦੇ ਤੇ ਜੀ ਲਾਈਟ ਦੇ ਆਹ ਲੱਗ ਰਹੀ ਹੈ ਚੱਲਣ ਰਾਤ ਦੀ, ਪਤਾ ਨਹੀਂ ਕੜਕ ਦੀ ਆਈ ਹੋਈ ਹੈ। ਮੌਜਾਂ ਕਰਦੇ ਆ, ਪਰ ਹੁਣ ਬੇਨਤੀ ਕੀਤੀ ਜਾਂਦੀ ਹੈ ਭਗਵੰਤ ਮਾਨ ਨੂੰ ਇੱਕ ਵੀ ਸਾਡੇ ਕੋਲੇ ਵੋਟਾਂ ਲੈਣ ਨਾ ਆਈ, ਅਸੀਂ ਤੇਰੇ ਕੋਲ ਹੀ ਆ ਜਾਂਗੇ।
2 ਸਾਲ ਦੇ ਵਿੱਚ ਕਿਸਾਨਾਂ ਵਾਸਤੇ ਜੋ ਲਾਈਟ ਦੀ ਸਮੱਸਿਆ ਆਉਂਦੀ ਸੀ, ਅੱਗੇ ਰਾਤ ਨੂੰ ਆ ਜਾਂਦੀ ਕਦੇ 2 ਘੰਟੇ, ਕਦੇ 3 ਘੰਟੇ, ਹੁਣ ਜਦੋਂ ਵੀ ਜਾਈਏ ਆਪਾਂ ਲਾਈਟ ਚੱਲਦੀ ਦੀ ਚੱਲਦੀ ਮਿਲਦੀ ਆ ਕਿਸਾਨਾਂ ਵਾਸਤੇ। ਫਿਰ ਨਹਿਰੀ ਪਾਣੀ ਦਾ ਪ੍ਰਬੰਧ ਪੂਰਾ ਕਰਿਆ ਹੋਇਆ।
ਖੁਦ ਮੇਰੇ ਪਿੰਡ ਦੇ ਵਿੱਚ ਮੈਂ ਦੇਖਿਆ, ਇੱਕ ਸਾਡੇ ਵੀਰ ਨੇ, ਉਹਨਾਂ ਦੇ ਡੈਡੀ ਰਿਕਸ਼ਾ ਰੇਹੜੀ ਚਲਾਉਂਦੇ ਸੀ ਤੇ ਅੱਜ ਉਹ ਮੁੰਡਾ ਪਟਵਾਰੀ ਦੀ ਜੋਬ ਲੈ ਚੁੱਕਿਆ।
ਜਿਹੜੇ ਬੱਚੇ ਅੱਜ ਫ੍ਰੀ 'ਚ ਜੱਜ ਬਣ ਗਏ, ਉਹ ਬੱਚੇ ਪੜ੍ਹਾਈ ਦੀ ਬਦੌਲਤ ਐਡੇ ਐਡੇ ਕੰਮਾਂ ਤੇ ਪਹੁੰਚ ਕੇ ਬੈਂਸ ਸਾਹਿਬ ਨੇ ਇੰਨੀ ਵਧੀਆ ਪੜ੍ਹਾਈ ਕਰਾਤੀ, ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ ਵੱਲ ਭੱਜ ਰਹੇ ਨੇਗੇ।
ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਬਗੈਰ ਸਿਫਾਰਸ਼, ਬਗੈਰ ਪੈਸੇ ਤੋਂ ਬੱਚੇ ਨੌਕਰੀਆਂ ਦੇ ਉੱਤੇ ਸਿਲੈਕਸ਼ਨ ਹੋ ਰਹੀ ਹੈ ਬੱਚਿਆਂ ਦੀ।
ਸੜਕ ਸੁਰੱਖਿਆ ਫੋਰਸ ਆ ਜਿਹੜੀ, ਉਹਨੂੰ ਐਡ ਕਰਕੇ ਉਹ ਸਾਨੂੰ ਇੱਕ ਬਹੁਤ ਵੱਡੀ ਦੇਣ ਦਿੱਤੀ ਆ। 30 ਕਿਲੋਮੀਟਰ ਦੇ ਉੱਪਰ ਹਰ ਇੱਕ ਵਹੀਕਲ ਖੜਾ, ਸੁਪਰ ਹਾਈ ਲਕਸ ਗੱਡੀਆਂ ਦਿੱਤੀਆਂ ਨੇ ਜਿਹੜੀਆਂ।
ਮਾਨ ਸਰਕਾਰ ਨੇ ਇੱਕ ਵਧੀਆ ਫੋਰਸ ਬਣਾਈ ਆ, ਵਧੀਆ ਗੱਡੀਆਂ ਦਿੱਤੀਆਂ ਨੇ। ਐਕਸੀਡੈਂਟ ਹੁੰਦਾ ਨਾਲ ਦੀ ਨਾਲ ਉਹਦੀ ਦੇਖ ਰੇਖ ਕਰਕੇ ਉਹਨੂੰ ਬੰਦੇ ਨੂੰ ਬਚਾਇਆ ਜਾਂਦਾ, ਜਾਨਾਂ ਬਚਾਈਆਂ ਜਾਂਦੀਆਂ ਨੇ।
ਬਾਈ ਮੁੱਖ ਮੰਤਰੀ ਬਣੇ ਭਗਵੰਤ ਸਿੰਘ ਜੀ ਮਾਨ, ਉਹ ਉਹਨਾਂ ਨੇ ਦੁੱਖ ਹੰਢਾਏ ਹੋਏ ਸੀ, ਦੇਖਿਆ ਹੋਇਆ ਸੀ ਵੀ ਆਮ ਪਰਿਵਾਰਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ। ਕਹਿ ਸਕਦੇ ਹਾਂ ਵੀ ਇਮਾਨਦਾਰੀ ਨਾਲ ਜਿਹੜਾ ਵੀ ਬੱਚਾ ਅੱਜ ਪੜ੍ਹ ਰਿਹਾ, ਉਹ ਇੱਕ ਹੌਸਲੇ ਨਾਲ ਪੜ੍ਹ ਰਿਹਾ ਵੀ ਸਾਡਾ ਮੁੱਖ ਮੰਤਰੀ ਇਮਾਨਦਾਰ ਆ, ਮੈਨੂੰ ਜ਼ਰੂਰ ਕੋਈ ਨਾ ਕੋਈ ਨੌਕਰੀ ਜ਼ਰੂਰ ਮਿਲੂਗੀ।
ਬਾਦਲ ਵੀ ਰਾਜ ਕਰ ਗਏ, ਕਾਂਗਰਸੀ ਵੀ ਰਾਜ ਕਰ ਗਏ, ਪਰ ਇਹੋ ਜਿਹੀ ਸਰਕਾਰ ਨਹੀਂ ਕਦੇ ਆਈ ਜੋ ਗਰੀਬ ਲੋਕਾਂ ਦੀ ਜਿਨ੍ਹਾਂ ਨੇ ਬਾਂਹ ਫੜੀ ਹੋਵੇ।
ਲੋਕਾਂ ਨੂੰ ਆਸ ਵੱਜ ਗਈ, ਕਿਉਂਕਿ ਆਮ ਘਰਾਂ ਦੇ ਧੀਆਂ ਪੁੱਤ ਜੱਜ, ਵਕੀਲ, ਡਾਕਟਰ ਬਣ ਰਹੇ ਨੇ, ਟੀਚਰ ਬਣ ਰਹੇ ਨੇ, ਪਟਵਾਰੀ ਲੱਗ ਰਹੇ ਨੇ, ਤਹਿਸੀਲਦਾਰ ਲੱਗ ਰਹੇ ਨੇ।
ਸਾਡੇ ਹਲਕੇ ਦੇ ਵਿੱਚ ਸਕੂਲ ਆਫ ਐਮੀਨੈਂਸ ਖੁੱਲੇ ਨੇ। ਜੋ ਵੀ ਤੁਹਾਡੇ ਬੱਚਿਆਂ ਦੇ ਵਿੱਚ ਸਕਿੱਲ ਆ, ਉਹ ਆਪਣੀ ਸਕਿੱਲ ਦੇ ਅਨੁਸਾਰ ਪੜ੍ਹਾਈ ਕਰ ਸਕਦਾ। ਕਿਸੇ ਨੇ ਪਾਇਲਟ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ, ਕਿਸੇ ਨੇ ਖਿਡਾਰੀ, ਕੋਈ ਵੀ ਸਿਸਟਮ ਆ ਉਹਦੇ ਅਕੋਰਡਿੰਗ ਉਹਦੀ ਪੜ੍ਹਾਈ ਉੱਥੇ ਐਮੀਨੈਂਸ ਦੇ ਵਿੱਚ ਹੋ ਰਹੀ ਹੈ।
ਇਕੱਲਾ ਹੀ ਵਿਧਾਨ ਸਭਾ ਦੇ ਵਿੱਚ ਸਾਰਿਆਂ ਨੂੰ ਘੇਰ ਰਿਹਾ, ਜੇ ਉਹ ਬੇਦਾਗ ਹੈ ਤਾਂ ਹੀ ਘੇਰ ਰਿਹਾ। ਸੋਚਿਆ ਹੀ ਨਹੀਂ ਸੀ ਲੋਕਾਂ ਨੇ ਵੀ ਇਹੋ ਜਿਹਾ ਸੀਐਮ ਆਊਗਾ ਜਿਹੜਾ ਬਿਲਕੁਲ ਸਾਫ਼ ਸੁਥਰਾ ਤੇ ਇਮਾਨਦਾਰ ਕੰਮ ਕਰ ਰਿਹਾ।
ਲੋਕਾਂ ਦੀ ਰਜਿਸਟਰੀਆਂ ਫ੍ਰੀ ਹੋਣ ਲੱਗ ਗਈਆਂ, ਲੋਕਾਂ ਦੇ ਫਾਇਦੇ ਬਹੁਤ ਜ਼ਿਆਦਾ ਹੋ ਰਹੇ ਨੇ। ਮਾਨ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ ਤਾਂ ਇਹ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ, ਸੱਚੇ ਪਾਤਸ਼ਾਹ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਅੱਗੇ ਵੀ ਲੈ ਕੇ ਜਾਵੇ ਤੇ 13 ਦੇ 13 ਸੀਟਾਂ ਜਿਤਾ ਕੇ ਪੰਜਾਬ ਨੂੰ ਮੋਹਰੀ ਬਣਾਵੇ।
ਬਿਲਕੁਲ ਬਾਈ ਜੀ, ਸਾਡੇ ਸੀਐਮ ਜੋ ਮਾਨ ਸਾਹਿਬ ਨੇ, ਇਹਨਾਂ ਨੇ ਇਸ ਇਲਾਕੇ ਦੀ ਨਹੀਂ ਪੂਰੇ ਪੰਜਾਬ ਦੀ ਨੁਹਾਰ ਬਦਲਤੀ। ਅੱਜ ਤੁਹਾਨੂੰ ਸੀਐਮ ਮਾਨ ਸਾਹਿਬ ਦੀ ਗੱਲ ਕਰੀਏ ਤਾਂ ਇਸ ਹਲਕੇ ਨੂੰ ਨਹੀਂ ਪੂਰੇ ਸਮੁੱਚੇ ਪੰਜਾਬ ਨੂੰ ਮਾਣ ਆ ਸੀਐਮ ਸਾਹਿਬ ਤੇ, ਜੋ ਉਹਨਾਂ ਨੇ ਕਦਮ, ਜੋ ਉਪਰਾਲੇ ਕੀਤੇ ਨੇ। ਸਭ ਤੋਂ ਪਹਿਲਾ ਉਪਰਾਲਾ ਜੋ ਆਪਾਂ ਕਹਿਣ ਜਾ ਰਿਹਾ ਮੈਂ ਤੁਹਾਨੂੰ, ਨਿਰਵਿਘਨਤਾ ਸਹਿਤ ਜੋ ਬਿਜਲੀ ਸਪਲਾਈ ਆ ਪਿੰਡਾਂ ਦੇ ਵਿੱਚ, ਜੋ ਲਾਈਟ ਮੋਟਰਾਂ ਵਾਲੀ ਹੈ ਨਾ ਜੱਟਾਂ ਲਈ, ਕਿਸਾਨਾਂ ਲਈ ਵੀ ਤੇ ਆਮ ਗਰੀਬ ਪਰਿਵਾਰ ਮਜ਼ਦੂਰਾਂ ਲਈ ਵੀ, ਉਹ 24 ਘੰਟੇ ਨਿਰਵਿਘਨਤਾ ਸਹਿਤ ਆ ਰਹੀ ਹੈ। ਜੋ ਕਦੇ ਪਹਿਲਾਂ ਮੋਟਰਾਂ ਵਾਲੀ ਸਪਲਾਈ ਹੈ ਜੋ ਕਦੇ 6 ਘੰਟੇ, ਕਦੇ 4 ਘੰਟੇ, ਕਦੇ 2 ਘੰਟੇ ਕੱਟ ਤੇ ਕੱਟ ਲੱਗਦੇ ਸੀ, ਉਹ ਕੱਟਾਂ ਤੋਂ ਸਾਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਜੋ ਆਪਾਂ ਕਹਿ ਲਈਏ ਵੀ ਜਿਹੜਾ ਪਾਣੀ ਸੀਗਾ ਨਹਿਰੀ ਪਾਣੀ, ਉਹ ਜਿੱਥੇ ਤੱਕ ਮਾਨ ਸਾਹਿਬ ਦੀ ਸੋਚ ਆ, ਕਹਿੰਦਾ ਜਿੱਥੇ ਨਕਸ਼ੇ ਦੇ ਉੱਪਰ ਨੀਲੀ ਲਾਈਨ ਆ ਮੈਂ ਪਾਣੀ ਉੱਥੇ ਤੱਕ ਪਹੁੰਚਾਉਣਾ, ਤੇ ਉਹ 'ਤੇ ਮਾਨ ਸਾਹਿਬ ਕੰਮ ਵੀ ਬਕਾਇਦਾ ਕਰ ਰਹੇ ਨੇ। ਜੋ ਸਾਡੇ ਸਕੱਤਰ ਸਾਹਿਬ ਨੇ ਉਹ ਵੀ ਬਹੁਤ ਮਿਹਨਤੀ ਤੇ ਇਸ 'ਤੇ ਨੇ। ਉਸ ਤੋਂ ਬਾਅਦ ਜੇ ਆਪਾਂ ਤੁਹਾਨੂੰ ਪੁਲਿਸ ਬਲ ਦੀ ਗੱਲ ਕਰੀਏ ਤਾਂ ਇੱਕ ਨਵਾਂ ਬਲ ਐਡ ਕਰਕੇ SSF ਸੜਕ ਸੁਰੱਖਿਆ ਫੋਰਸ ਆ ਜਿਹੜੀ, ਉਹਨੂੰ ਐਡ ਕਰਕੇ ਉਹ ਸਾਨੂੰ ਇੱਕ ਬਹੁਤ ਵੱਡੀ ਦੇਣ ਦਿੱਤੀ ਆ। 30 ਕਿਲੋਮੀਟਰ ਦੇ ਉੱਪਰ ਹਰ ਇੱਕ ਵਹੀਕਲ ਖੜਾ, ਸੁਪਰ ਹਾਈ ਲਕਸ ਗੱਡੀਆਂ ਦਿੱਤੀਆਂ ਨੇ ਜਿਹੜੀਆਂ, ਤੇ 30 ਕਿਲੋਮੀਟਰ ਦੇ ਵਿੱਚ ਇੱਕ ਗੱਡੀ ਖੜੀ ਕਰਕੇ, ਜਿਹੜੇ ਕਿ ਪਹਿਲਾਂ ਇਲਾਕਾ ਨਿਵਾਸੀ ਨਾ ਕੋਈ ਐਕਸੀਡੈਂਟ ਹੋ ਜਾਂਦਾ ਸੀ, ਉਹ ਹਰ ਕੋਈ ਇਹਨੂੰ ਹੱਥ ਪਾਉਣ ਤੋਂ ਝਿਜਕਦਾ ਸੀ। ਇਸ ਦੇ ਤਹਿਤ ਜੋ ਇਹ SSF force ਆ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ।
ਤਾਂ ਸਕੂਲਾਂ ਦੀ ਲੱਗਦਾ ਜੇ ਨੁਹਾਰ ਬਦਲ ਗਈ?
ਹਾਂ, ਸਕੂਲਾਂ ਦਾ ਬਿਲਕੁਲ ਜੀ, ਸਾਡੇ ਹਲਕੇ ਦੇ ਵਿੱਚ ਸਕੂਲ ਆਫ ਐਮੀਨੈਂਸ ਖੁੱਲ੍ਹੇ ਨੇ। ਉਹਦੇ ਤੋਂ ਬਾਅਦ ਤੁਸੀਂ ਜੋ ਵੀ ਤੁਹਾਡੇ ਬੱਚਿਆਂ ਦੇ ਵਿੱਚ ਸਕਿੱਲ ਆ, ਉਹ ਆਪਣੀ ਸਕਿੱਲ ਦੇ ਅਨੁਸਾਰ ਪੜ੍ਹਾਈ ਕਰ ਸਕਦਾ। ਕਿਸੇ ਨੇ ਪਾਇਲਟ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ, ਕਿਸੇ ਨੇ ਖਿਡਾਰੀ, ਕੋਈ ਵੀ ਸਿਸਟਮ ਆ ਉਹਦੇ ਅਕੋਰਡਿੰਗ ਉਹਦੀ ਪੜ੍ਹਾਈ ਉੱਥੇ ਐਮੀਨੈਂਸ ਦੇ ਵਿੱਚ ਹੋ ਰਹੀ ਹੈ।
ਤਾਂ ਲੱਗਦਾ ਸਰਕਾਰੀ ਸਕੂਲ ਨੇ ਪ੍ਰਾਈਵੇਟ ਸਕੂਲਾਂ ਨੂੰ ਮਾਰ ਪਾ
ਬਿਲਕੁਲ ਜੀ ਬਿਲਕੁਲ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਉਸ ਤੋਂ ਬਾਅਦ ਜੇ ਮੈਂ ਤੁਹਾਡੇ ਨਾਲ ਇੱਕ ਹੋਰ ਆਪਣਾ ਇਹਦਾ ਸਾਂਝਾ ਕਰਦਾ, ਜੋ ਸਿਸਟਮ ਹੁਣ ਚੱਲ ਰਿਹਾ ਗਾ ਸਰਕਾਰ ਦਾ ਮੌਜੂਦਾ, ਅਸੀਂ ਕਹਿੰਦੇ ਹਾਂ ਵੀ ਇੰਨੇ ਕੰਮ, ਜਿਵੇਂ ਮਾਨ ਸਾਹਿਬ ਨੇ 42,000 ਪਲੱਸ ਨੌਕਰੀਆਂ ਦਿੱਤੀਆਂ ਨੇ, ਤੇ 42,000 ਦੇ ਵਿੱਚੋਂ ਜੇ ਮੈਂ ਕਹਾਂ ਤੁਸੀਂ ਹੋਰ ਤਾਂ ਕੀ, ਮੇਰੇ ਕੋਲੇ ਇੱਕ ਬੰਦਾ ਵੀ ਲੈ ਕੇ ਆ ਜਾਓ ਜੋ ਕਹੇ ਕਿ ਮੈਂ ਕਰਪਸ਼ਨ ਦੇ ਤਹਿਤ ਭਰਤੀ ਹੋਇਆ। ਬਿਲਕੁਲ 0% ਕਰਪਸ਼ਨ ਤੇ ਜੋ ਮਿਹਨਤ ਕਰ ਰਿਹਾ ਉਸ ਬੱਚੇ ਨੂੰ ਨੌਕਰੀ ਮਿਲ ਰਹੀ ਆ। ਕੋਈ ਪੱਖਪਾਤ ਨਹੀਂ, ਕੋਈ ਆਪਣਾ ਨਹੀਂ, ਕੋਈ ਬੇਗਾਨਾ ਨਹੀਂ। ਇਹ ਮਾਨ ਸਾਹਿਬ ਦੀ ਨੀਤੀ, ਇਸ ਦਾ ਮੈਂ ਸਭ ਤੋਂ ਵੱਡਾ ਫੈਨ ਆ, ਹਨਾ। ਜਿਹੜੀ ਗੱਲ ਆ ਵੀ ਕੋਈ ਆਪਣਾ ਨਹੀਂ, ਉਹ ਕਹਿੰਦੇ ਜੇ ਕੋਈ ਮੰਤਰੀ ਵੀ ਲੈ ਕੇ ਆ ਗਿਆ ਨਾ ਵੀ ਇਹ ਮੇਰਾ, ਉਹ ਕਹਿੰਦੇ ਵੀ ਨਹੀਂ, ਸਾਰੇ ਆਪਣੇ ਨੇ। ਪੰਜਾਬ ਨੇ ਮੁੱਖ ਮੰਤਰੀ ਬਣਾਇਆ, ਉਹਦੇ ਤਹਿਤ ਸਾਰੇ ਆਪਣੇ ਨੇ।
ਤਾਂ ਲੱਗਦਾ ਮੁਬਾਰਕਾਂ ਵੀ ਬਣਦੀਆਂ ਮਾਨ ਸਾਹਿਬ ਨੂੰ 2 ਸਾਲ
ਹਨ ਬਿਲਕੁਲ ਬਿਲਕੁਲ, ਮਾਨ ਸਾਹਿਬ ਨੂੰ ਮੁਬਾਰਕਬਾਦ ਬਣਦੀ ਆ। 2 ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਨੁਹਾਰ ਬਦਲੀ ਆ, ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ ਹੈ। ਜੇ ਆਪਾਂ ਕਹੀਏ ਮੁਹੱਲਾ ਕਲੀਨਿਕ, ਮੁਹੱਲਾ ਕਲੀਨਿਕ ਸਾਡੇ ਨੇੜੇ ਆ ਨਦਾਮਪੁਰ, ਮੈਂ ਗਿਆ, ਬਹੁਤ ਹੀ ਵਧੀਆ ਡਾਕਟਰ ਯੰਗ ਉਮਰ ਦੇ ਨੇ, MBBS doctor ਨੇ, ਤੇ ਉਹਨੂੰ ਇੰਨਾ ਕੁ ਤਜਰਬਾ ਮੁੰਡੇ ਨੂੰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਚੱਲ ਰਿਹਾ ਹੈਗਾ, ਹਨਾ। ਉੱਥੇ ਕਿਸੇ ਚੀਜ਼ ਦੀ ਕੋਈ ਘਾਟ ਨਹੀਂ, ਸਾਰੇ ਟੈਸਟ ਫ੍ਰੀ ਨੇ।
ਤਾਂ ਲੱਗਦਾ ਵੀ ਸੁਪਨਾ ਪੂਰਾ ਹੋ ਗਿਆ ਪੰਜਾਬ ਦਾ, ਅਸੀਂ ਕਹਦੇ ਇੱਕ ਪਹਿਲੀ ਵਾਰ ਨਵੇਕਲੀ ਪਹਿਲ ਕੀਤੀ ਸੀਐਮ ਪੰਜਾਬ।
ਬਿਲਕੁਲ ਜੀ ਬਿਲਕੁਲ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈ। ਜੋ ਮਾਨ ਸਾਹਿਬ ਨੇ ਸਿਹਤ, ਸਿੱਖਿਆ ਦੇ ਲਈ ਕੰਮ ਕੀਤਾ, ਪਾਣੀਆਂ ਦੇ ਲਈ, ਬਿਜਲੀ ਦੇ ਲਈ ਕੰਮ ਕੀਤਾ, ਆਪਾਂ ਕਹਿੰਦੇ ਆ ਵੀ ਮਾਨ ਸਾਹਿਬ ਜਿੰਨੀ ਵਾਰ ਵੀ ਇਸ ਧਰਤੀ ਤੇ ਅਸੀਂ ਰਹਿ ਰਹੇ ਹਾਂ, ਉਹਨਾਂ ਦਾ ਹਰ ਸਾਹ ਦੇ ਨਾਲ ਵੀ ਸ਼ੁਕਰੀਆ ਅਦਾ ਨਹੀਂ ਕਰ ਸਕਦੇ।
ਤਰੀਕੇ ਦੇਖਦੇ ਹੋ, ਅੱਜ 2 ਸਾਲ ਪੂਰੇ ਹੋ ਗਏ ਆਮ ਆਦਮੀ ਦੇ, ਕਿੰਨਾ ਕੁ ਲੋਕਾਂ, ਆਮ ਲੋਕਾਂ ਦੇ ਲਈ?
ਮੈਂ ਤਾਂ ਪਹਿਲਾਂ ਸਰਦਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ 2 ਸਾਲਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੈਗੀ, ਚਾਹੇ ਹੈਲਥ ਦੇ ਉੱਤੇ ਲਾ ਲਓ, ਚਾਹੇ ਸਿੱਖਿਆ ਤੇ ਲਾ ਲਓ। ਅੱਜ ਜਿਹੜੇ ਰੁਜ਼ਗਾਰ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਬਗੈਰ ਸਿਫਾਰਸ਼, ਬਗੈਰ ਪੈਸੇ ਤੋਂ ਬੱਚੇ ਨੌਕਰੀਆਂ ਦੇ ਉੱਤੇ ਸਿਲੈਕਸ਼ਨ ਹੋ ਰਹੀ ਹੈ ਬੱਚਿਆਂ ਦੀ, ਤਾਂ ਕਿ 75 ਸਾਲਾਂ ਬਾਅਦ ਇੱਕ ਸਾਨੂੰ ਪੰਜਾਬ ਨੂੰ ਇਹੋ ਜਿਹਾ ਹੀਰਾ ਮੁੱਖ ਮੰਤਰੀ ਮਿਲਿਆ, ਜਿਹਨੇ ਪੰਜਾਬ ਦੇ ਲਈ ਦਿਨ ਰਾਤ ਮਿਹਨਤ ਕਰ ਰਿਹਾ ਹੈਗਾ ਤੇ ਇੱਕ ਇਮਾਨਦਾਰੀ ਦੇ ਨਾਲ ਆਪਣੀ ਸਰਕਾਰ ਚਲਾ ਰਿਹਾ ਹੈਗਾ।
ਸਹੀ ਹੈ। ਤਾਂ ਕਦੇ ਸੋਚਿਆ ਸੀ ਵੀ ਇਦਾਂ ਦਾ ਸੀਐਮ ਆਊ, ਫ੍ਰੀ ਬਿਜਲੀ ਹੋਊ ਕਦੇ?
ਨਹੀਂ, ਕਦੇ ਸੋਚਿਆ ਤਾਂ ਵੀ ਨਹੀਂ ਸੀਗਾ। ਅੱਜ ਮੰਨ ਲਓ ਸਾਨੂੰ ਘਰਾਂ ਨੂੰ ਬਿਜਲੀ 600 ਯੂਨਿਟ ਫ੍ਰੀ ਆ ਰਹੀ ਹੈਗੀ ਤੇ ਸਾਡੇ ਬੱਚਿਆਂ ਲਈ ਸਾਨੂੰ ਵਧੀਆ ਐਜੂਕੇਸ਼ਨ, ਵਧੀਆ ਸਕੂਲ ਮਿਲ ਰਹੇ ਨੇਗੇ, ਜਿਹਦੇ ਨਾਲ ਸਾਡੇ ਬੱਚਿਆਂ ਨੇ ਪੜ੍ਹ ਲਿਖ ਕੇ, ਪਹਿਲਾਂ ਲੋਕਾਂ ਨੂੰ, ਸਾਡੇ ਲੋਕਾਂ ਨੂੰ ਆਸ ਏ, ਗਰੀਬ ਲੋਕ ਬੰਦੇ ਨੂੰ ਆਸ ਏ ਬੁੱਝ ਗਈ ਸੀਗੀ ਵੀ ਬੱਚੇ ਨੂੰ 10 12 ਪੜ੍ਹਾਉਂਦੇ ਤੇ ਉਦੋਂ ਬਾਅਦ ਵਿਚਾਰਾ ਦਿਹਾੜੀ ਦੱਪੇ ਦੇ ਉਹਦੇ 'ਚ। ਹੁਣ ਲੋਕਾਂ ਨੂੰ ਆਸ ਵੱਝ ਗਈ, ਕਿਉਂਕਿ ਆਮ ਘਰਾਂ ਦੇ ਧੀਆਂ ਪੁੱਤ ਜੱਜ, ਵਕੀਲ, ਡਾਕਟਰ ਬਣ ਰਹੇ ਨੇ, ਟੀਚਰ ਬਣ ਰਹੇ ਨੇ, ਪਟਵਾਰੀ ਲੱਗ ਰਹੇ ਨੇ, ਤਹਿਸੀਲਦਾਰ ਲੱਗ ਰਹੇ ਨੇ, ਕਿਉਂਕਿ ਬਗੈਰ ਪੈਸੇ ਤੋਂ। ਹੁਣ ਹਰ ਇੱਕ ਬੰਦੇ ਨੂੰ ਇਹ ਹੈਗਾ ਵੀ ਮੈਂ ਆਪਣੇ ਬੱਚੇ ਨੂੰ ਪੜ੍ਹਾਵਾਂ, ਪੜ੍ਹਾਈ ਕੰਨੀ ਜ਼ੋਰ ਦੇਵਾਂ, ਵਧੀਆ ਸਕੂਲ ਬਣ ਗਏ, ਲੋਕਾਂ ਦਾ ਖਰਚਾ ਘੱਟ ਗਿਆ। ਇਸ ਕਰਕੇ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਵੀ ਪੂਰੇ ਪੰਜਾਬ ਨੂੰ ਰੰਗਲਾ ਪੰਜਾਬ, ਖੁਸ਼ਹਾਲ ਪੰਜਾਬ ਬਣਾਉਣ ਲਈ ਲੱਗੇ ਹੋਏ ਨੇ ਮਾਨ ਸਰਦਾਰ ਭਗਵੰਤ ਸਿੰਘ ਮਾਨ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਹੀ ਹੈ। ਤਾਂ ਪੰਜਾਬ ਪੁਲਿਸ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਗੈਂਗਸਟਰਵਾਦ ਖਤਮ ਕੀਤਾ ਜਾ ਰਿਹਾ, ਸੜਕ ਸੁਰੱਖਿਆ ਫੋਰਸ ਚਲਾਈ ਜਿਹੜੀ ਕਦੇ ਨਹੀਂ ਸੀ ਲੋਕਾਂ ਦੀ ਸੁਵਿਧਾ।
ਇਹ ਵੀ ਬਹੁਤ ਵੱਡਾ ਉਪਰਾਲਾ ਜੀ। ਜਿਵੇਂ ਕਿ ਬਾਹਰਲੇ ਮੁਲਕਾਂ ਦੇ ਵਿੱਚ ਬੰਦੇ ਦਾ ਐਕਸੀਡੈਂਟ ਹੋ ਜਾਂਦਾ ਸੀ ਤਾਂ ਸਰਕਾਰਾਂ ਆ ਕੇ ਚੱਕਦੀਆਂ ਤੀਆਂ। ਇੱਥੋਂ ਕੀ ਸੀਗਾ, ਇੱਥੋਂ ਬੰਦਾ ਤੜਫਦਾ ਤੜਫਦਾ ਰੋਡ ਦੇ ਉੱਤੇ ਮਰ ਜਾਂਦਾ ਸੀਗਾ। ਤਾਂ ਕਿ ਮਾਨ ਸਰਕਾਰ ਨੇ ਇੱਕ ਵਧੀਆ ਫੋਰਸ ਬਣਾਈ ਆ, ਵਧੀਆ ਗੱਡੀਆਂ ਦਿੱਤੀਆਂ ਨੇ, ਐਕਸੀਡੈਂਟ ਹੁੰਦਾ ਨਾਲ ਦੀ ਨਾਲ ਉਹਦੀ ਦੇਖ ਰੇਖ ਕਰਕੇ ਉਹਨੂੰ ਬੰਦੇ ਨੂੰ ਬਚਾਇਆ ਜਾਂਦਾ, ਜਾਨਾਂ ਬਚਾਈਆਂ ਜਾਂਦੀਆਂ ਨੇ। ਬਹੁਤ ਵੱਡਾ ਉਪਰਾਲਾ ਇਹ ਮਾਨ ਸਰਕਾਰ।
ਤਾਂ 2 ਸਾਲ ਪੂਰੇ ਹੋ ਗਏ, ਹਾਲੇ ਲੱਗਦਾ 3 ਸਾਲਾਂ ਬਾਅਦ ਹੋਰ?
3 ਸਾਲਾਂ ਤੱਕ ਦਾ ਲੋਕ ਕਹਿਣਗੇ ਵੀ ਅਸੀਂ ਦੁਬਾਰਾ ਰਿਪੀਟ ਮਾਨ ਸਾਹਿਬ ਨੂੰ ਕਰਨਾਗਾ, ਵੀ ਆਉਣ ਵਾਲੀ ਜਿਹੜੀ ਸਰਕਾਰ ਹੋਊਗੀ 2027 ਦੇ ਵਿੱਚ, 2-3 ਸਾਲਾਂ ਦਾ ਜਿਹੜਾ ਅਗਲਾ ਕੰਮ ਹੋਊਗਾ ਇੰਨੀ ਸਪੀਡ ਨਾਲ ਹੋਣਾ ਕਿ ਦੁਬਾਰਾ ਲੋਕ ਕਹਿਣਗੇ ਵੀ ਅਸੀਂ ਮਾਨ ਸਾਹਿਬ ਨੂੰ ਮੁੱਖ ਮੰਤਰੀ ਅਗਲਾ ਦੇਖਣਾ ਚਾਹੁੰਦੇ ਹਾਂ।
ਤਰੀਕੇ ਦੇਖਦੇ ਹੋ, ਅੱਜ 2 ਸਾਲ ਪੂਰੇ ਹੋ ਗਏ ਭਗਵੰਤ ਮਾਨ ਦੇ, ਲੱਗਦਾ ਆਮ ਲੋਕਾਂ ਦੀ ਸਰਕਾਰ ਚੱਲ ਰਹੀ ਹੈ?
ਹਾਂਜੀ, 2 ਸਾਲ ਹੋ ਗਏ, ਆਮ ਆਦਮੀ ਸਰਕਾਰ ਨੇ ਬਹੁਤ ਸਾਰੇ ਕੰਮ ਕਰੇ ਨੇ ਜਿਹੜੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਤੋਂ ਨਹੀਂ ਹੋਏ। 2 ਸਾਲ ਦੇ ਵਿੱਚ ਕਿਸਾਨਾਂ ਵਾਸਤੇ ਜੋ ਲਾਈਟ ਦੀ ਸਮੱਸਿਆ ਆਉਂਦੀ ਤੀ, ਅੱਗੇ ਰਾਤ ਨੂੰ ਆ ਜਾਂਦੀ ਕਦੇ 2 ਘੰਟੇ, ਕਦੇ 3 ਘੰਟੇ, ਹੁਣ ਜਦੋਂ ਵੀ ਜਾਈਏ ਆਪਾਂ ਲਾਈਟ ਚੱਲਦੀ ਦੀ ਚੱਲਦੀ ਮਿਲਦੀ ਆ ਕਿਸਾਨਾਂ ਵਾਸਤੇ। ਫਿਰ ਨਹਿਰੀ ਪਾਣੀ ਦਾ ਪ੍ਰਬੰਧ ਪੂਰਾ ਕਰਿਆ ਹੋਇਆ ਤੇ ਜੋ ਕਿਸਾਨ ਬੈਠੇ ਨੇ ਬੈਠੇ ਰਹਿਣ, ਨਹੀਂ ਆਪਣੇ ਆਪਣੇ ਨਕਸ਼ੇ ਲੈ ਕੇ ਇਰੀਗੇਸ਼ਨ ਡਿਪਾਰਟਮੈਂਟ ਲਵੇ ਜਾਣ, ਉਹਨਾਂ ਦਾ ਕੰਮ 100 ਦਾ 100% ਕਰਕੇ ਦਿੰਦੇ ਨੇ। ਜਿਹੜੇ ਅੱਗੇ 90-10 ਦੀ ਸਕੀਮ ਚੱਲਦੀ ਸੀ, ਉਹ 100% ਦੇ ਨਾਲ ਹੋ ਰਹੀ ਆ। ਤੇ ਬਾਕੀ ਬੱਚਿਆਂ ਦੀ ਸਕੂਲ ਦੀਆਂ ਜੋ ਸਕੂਲ ਦੀ ਪੜ੍ਹਾਈ ਹੈ ਉਹ ਫ੍ਰੀ ਹੋ ਰਹੀ ਹੈ, ਚੰਗਾ ਖਾਣਾ ਪ੍ਰੋਵਾਈਡ ਕਰਾਇਆ ਜਾ ਰਿਹਾ ਬੱਚਿਆਂ ਵਾਸਤੇ, ਪੇਪਰਾਂ ਦੀ ਤਿਆਰੀ ਵਾਸਤੇ।
ਪੇਪਰਾਂ ਦੀ ਤਿਆਰੀ।
ਨੰਬਰ 2 ਤੇ 3 ਤੇ ਜੀ ਆਪਣੀ ਸਰਕਾਰ ਨੇ ਜਿਹੜਾ ਅੱਜ ਨਾਭਾ ਰੋਡ ਦਾ ਕੰਮ ਤੀ ਅਧੂਰਾ ਪਿਆ ਤੀ, ਇਹ ਚਾਲੂ ਕਰਵਾਇਆ ਨਰਿੰਦਰ ਕੌਰ ਭਰਾਜ ਦੀ ਅਗਵਾਈ ਦੇ ਵਿੱਚ। ਤੇ ਜੀ ਬਾਕੀ ਤੁਸੀਂ ਐਂ ਲਾ ਲਓ ਵੀ ਸਰਕਾਰ ਇਹੋ ਜਿਹਾ CM ਸੋਚਿਆ ਹੀ ਨਹੀਂ ਤੀ ਲੋਕਾਂ ਨੇ ਵੀ ਇਹੋ ਜਿਹਾ CM ਆਊਗਾ ਜਿਹੜਾ ਬਿਲਕੁਲ ਸਾਫ ਸੁਥਰਾ ਤੇ ਇਮਾਨਦਾਰ ਕੰਮ ਕਰ ਰਿਹਾ, ਇਕੱਲਾ ਹੀ ਵਿਧਾਨ ਸਭਾ ਦੇ ਵਿੱਚ ਸਾਰਿਆਂ ਨੂੰ ਘੇਰ ਰਿਹਾ।
ਕਦੇ ਸੋਚਿਆ ਸੀ ਵੀ ਇੱਦਾਂ ਦਾ ਸੀਐਮ ਆਊਗਾ?
ਜੇ ਉਹ ਬੇਦਾਗ ਹੈ ਤਾਂ ਹੀ ਘੇਰ ਰਿਹਾ।
ਤਾਂ ਫ੍ਰੀ ਬਿਜਲੀ ਹੋਈ ਹੈ ਅੱਜ, ਲੱਗਦਾ ਕਿਸੇ ਨੂੰ ਕੋਈ ਬਿੱਲ ਨਹੀਂ ਆ ਰਿਹਾ, ਪਹਿਲੀ ਸਰਕਾਰ ਹੈ?
ਹਾਂਜੀ, 90% ਲੋਕਾਂ ਦੇ ਘਰਾਂ ਦੇ ਬਿਜਲੀ ਫ੍ਰੀ ਆ ਰਹੀ ਹੈ। 300 300 ਪਲੱਸ 600 ਯੂਨਿਟ ਦੇ ਰਹੇ ਨੇ 2 ਮਹੀਨਿਆਂ ਦੇ ਵਿੱਚ।
ਤਾਂ ਕਦੇ ਸੋਚਿਆ ਸੀ ਵੀ ਇਦਾਂ ਦਾ ਵੀ ਹੋਊਗਾ, ਸਰਕਾਰ ਆਊਗੀ?
ਬਿਲਕੁਲ ਨਹੀਂ ਜੀ, ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਵੀ ਅੱਗੇ ਲੋਕ ਕਹਿ ਕੁਛ ਜਾਂਦੇ ਸੀ, ਲੀਡਰਾਂ ਤੋਂ ਜਣੀ ਅੱਕੇ ਪਏ ਸੀ, ਪਰ ਅੱਜ ਉਹ ਸੱਚਾਈ ਦੇ ਰੂਪ ਦੇ ਵਿੱਚ ਸ੍ਰੀ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਜੋ ਹੋ ਰਿਹਾ ਕੰਮ ਪੂਰਾ ਵਧੀਆ ਹੋ ਰਿਹਾ।
ਤਰੀਕੇ ਦੇਖਦੇ ਹੋ, ਪੰਜਾਬ ਦੇ ਵਿੱਚ 2 ਸਾਲ ਪੂਰੇ ਹੋ ਗਏ ਆਮ ਆਦਮੀ
ਪਹਿਲਾਂ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਸਾਡੇ ਤਾਂ ਪੰਜਾਬ ਨੂੰ ਇੱਕ ਐਸਾ ਮਸੀਹਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਕਿ ਲੋਕਾਂ ਦੇ ਭਲੇ ਵਾਸਤੇ ਪਰਮਾਤਮਾ ਨੇ ਭੇਜਿਆ ਹੈਗਾ। ਉਹ ਭਲਾ ਗਰੀਬਾਂ ਦਾ ਲਾ ਲਓ, ਜਿਹੜੇ ਬੱਚੇ ਅੱਜ ਫ੍ਰੀ 'ਚ ਜੱਜ ਬਣ ਗਏ, ਉਹ ਬੱਚੇ ਪੜ੍ਹਾਈ ਦੀ ਬਦੌਲਤ ਐਡੇ ਐਡੇ ਮੁਕਾਮਾਂ 'ਤੇ ਪਹੁੰਚ ਕੇ ਸਕੂਲਾਂ ਵਿੱਚ ਬੈਸ ਸਾਹਿਬ ਨੇ ਇੰਨੀ ਵਧੀਆ ਪੜ੍ਹਾਈ ਕਰਾਤੀ, ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ ਵੱਲ ਭੱਜ ਰਹੇ ਨੇਗੇ। ਸਾਡੇ ਏਰੀਏ 'ਚ ਸੜਕਾਂ ਦਾ ਲਾ ਲਓ, ਅਸੀਂ ਤਾਂ ਦੂਜੀਆਂ ਪਾਰਟੀ ਛੱਡ ਕੇ ਪਾਰਟੀਆਂ ਜੁਆਇਨ ਕਰ ਰਹੇ ਹਾਂਗੇ, ਆਮ ਪਾਰਟੀ ਨੂੰ ਜੁਆਇਨ ਕਰ ਰਹੇ ਹਾਂਗੇ ਵੀ ਭਗਵੰਤ ਸਿੰਘ ਮਾਨ ਬਹੁਤ ਵਧੀਆ ਕੰਮ ਕਰ ਰਹੇ ਨੇ। ਟਰਾਂਸਪੋਰਟ ਦਾ ਲਾ ਲਓ ਤੇ ਬਾਕੀ ਬਾਕੀ ਜਿਹੜੀਆਂ ਸੜਕਾਂ ਨੇਗੀਆਂ, ਸੜਕਾਂ ਦਾ ਕੰਮ ਚੱਲ ਪਿਆ ਜੀ।
ਮੁਹੱਲਾ ਕਲੀਨਿਕ।
ਲਾਇਬ੍ਰੇਰੀ, ਸਾਡੇ ਲਾਇਬ੍ਰੇਰੀ ਨਵੀਂ ਬਣ ਰਹੀ ਹੈਗੀ। ਸਾਡੇ ਸਟੇਡੀਅਮ ਵਿੱਚ ਗ੍ਰਾਂਟ ਭੇਜਤੀ, ਸਟੇਡੀਅਮ ਦਾ ਕੰਮ ਚੱਲ ਪਿਆ। ਸਾਡੇ ਤਾਂ ਬੀਬੀ ਨਰਿੰਦਰ ਕੌਰ ਭਰਾਜ ਨੇ ਤੇ ਭਗਵੰਤ ਸਿੰਘ ਮਾਨ ਨੇ ਐਸਾ ਕੰਮ ਕਰ ਰਹੇ, ਨੇਰੀ ਲਿਆਤੀ ਕੰਮਾਂ ਦੀ, ਤੇ ਜੁੱਗਾ ਜੱਗ ਦਾ ਸਾਰੇ ਸਾਡੇ ਬੱਚੇ ਵੀ ਯਾਦ ਕਰਨਗੇ ਵੀ ਕੋਈ ਸਰਕਾਰ ਆਈ ਸੀ ਤੇ ਉਹਨਾਂ ਨੇ ਕੰਮ ਕੀਤੇ ਸੀਗੇ।
ਸਹੀ ਹੈ, ਤਾਂ ਲੱਗਦਾ ਵੀ ਫ੍ਰੀ ਬਿਜਲੀ ਹੋਈ ਹੈ ਤਾਂ ਲੋਕਾਂ ਨੂੰ ਵੱਡਾ ਫਾਇਦਾ ਹੋ ਰਿਹਾ ਹੈ?
ਹਾਂ, ਬਹੁਤ ਫਾਇਦਾ। ਮੈਨੂੰ ਤਾਂ ਜੀ ਹਾਲ ਤੱਕ ਜਿੱਦਾਂ ਦੀ ਫ੍ਰੀ ਹੋਈ ਹੈ ਬਿੱਲ ਨਹੀਂ ਆਇਆ। ਸਾਡੇ ਏਰੀਏ 'ਚ ਤਾਂ ਬਿੱਲ ਕਿਸੇ ਨੂੰ ਆਇਆ ਨਹੀਂਗਾ। ਮੈਨੂੰ ਤਾਂ ਲੱਗਦਾ ਸਾਰੇ ਸ਼ਹਿਰ 'ਚ ਨਹੀਂ ਬਿੱਲ ਆ ਰਿਹਾ। 600 ਯੂਨਿਟ ਫ੍ਰੀ ਹੋ ਗਈ 2 ਮਹੀਨਿਆਂ ਦੀ, ਇਹ ਬਿੱਲ ਨਹੀਂ ਆ ਰਿਹਾ ਕਿਸੇ ਨੂੰ। ਬਾਕੀ ਲੋਕਾਂ ਨੂੰ ਜਿਹੜੇ ਕਾਰਡ ਕੱਟੇ ਹੋਏ ਸੀ, ਉਹ ਕਾਰਡ ਵੀ ਦੁਬਾਰੇ ਲਾਗੂ ਹੋ ਰਹੇ ਨੇਗੇ। NOC ਆ ਖਤਮ ਸੀ, NOC ਵਿੱਚ ਉਹ ਲਾਗੂ ਕਰਤੀ ਆ, ਲੋਕਾਂ ਦੀ ਰਜਿਸਟਰੀਆਂ ਫ੍ਰੀ ਹੋਣ ਲੱਗ ਗਈਆਂ। ਲੋਕਾਂ ਦੇ ਫਾਇਦੇ ਬਹੁਤ ਜ਼ਿਆਦਾ ਹੋ ਰਹੇ ਨੇ।
ਸਹੀ ਹੈ, ਤਾਂ ਮੁਬਾਰਕਾਂ ਦਿਓਗੇ ਮਾਨ ਸਾਹਿਬ ਨੂੰ?
ਮਾਨ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ ਤਾਂ ਇਹ ਪ੍ਰਮਾਤਮਾ ਅੱਗੇ ਦੁਆ ਕਰਦੇ ਆ, ਸੱਚੇ ਪਾਤਸ਼ਾਹ ਭਗਵੰਤ ਸਿੰਘ ਮਾਨ ਮੁੱਖ ਮੰਤਰੀ punjab ਨੂੰ ਅੱਗੇ ਵੀ ਲੈ ਕੇ ਜਾਵੇ ਤੇ 13 ਦੇ 13 ਸੀਟਾਂ ਜਿਤਾ ਕੇ punjab ਨੂੰ ਮੋਹਰੀ ਬਣਾਵੇ।
ਇਸ ਤਰੀਕੇ ਦੇਖਦੇ ਹੋ, punjab ਦੇ ਵਿੱਚ 2 ਸਾਲ ਪੂਰੇ ਹੋ ਗਏ ਆਮ ਆਦਮੀ ਦੇ, ਕਿੰਨਾ ਕੁ ਜਿਹੜਾ ਆਮ ਲੋਕਾਂ ਦੀ ਲੱਗਦਾ ਸਰਕਾਰ ਚੱਲ ਰਹੀ ਹੈ?
ਅਤੇ ਪਿਛਲੇ 2 ਸਾਲ ਤੋਂ punjab ਦੇ ਲੋਕਾਂ ਨੇ ਇੱਕ ਫਤਵਾ ਦਿੱਤਾ ਸੀ aam aadmi party ਦੇ ਹੱਕ ਦੇ ਵਿੱਚ, ਇੱਕ ਬਦਲ ਲੈ ਕੇ ਆਏ ਸੀ ਅਤੇ ਚਲੋ ਪਾਰਟੀ ਨੇ ਵਾਅਦੇ ਵੀ ਕੀਤੇ ਸੀ। ਅਤੇ ਆਮ ਲੋਕਾਂ ਦੇ ਵਿੱਚ ਜੇ ਅੱਜ ਆਪਾਂ ਦੇਖੀਏ ਤਾਂ ਮੈਂ ਕਹਿ ਸਕਦਾ ਕਿ ਕਾਫੀ ਹੱਦ ਤੱਕ ਪਿਛਲੀਆਂ ਸਰਕਾਰਾਂ ਨਾਲੋਂ ਇਹ ਸਰਕਾਰ ਚੰਗੀ ਰਹੀ ਆ, ਚਾਹੇ ਰੁਜ਼ਗਾਰ ਦੇ ਮਾਮਲੇ 'ਚ ਦੇਖੀਏ ਜਾਂ ਬਿਜਲੀ ਦਾ ਪ੍ਰਬੰਧ ਕਾਫੀ ਵਧੀਆ ਰਿਹਾ ਕਿਸਾਨਾਂ ਵਾਸਤੇ ਵੀ, ਅਤੇ 24 ਘੰਟੇ ਬਿਜਲੀ ਦੇ ਵਿੱਚ ਵੀ ਜੋ ਮੁਫਤ ਬਿਜਲੀ ਦਿੱਤੀ ਹੈ, ਇੱਕ ਬਹੁਤ ਵੱਡਾ ਸਹਾਰਾ। ਚਲੋ ਵੱਡੇ ਲੋਕਾਂ ਨੂੰ ਤਾਂ ਨਹੀਂ ਪਤਾ ਲੱਗਦਾ ਇਹ ਗੱਲ ਦਾ, ਪਰ ਮਿਡਲ ਕਲਾਸ ਜਾਂ ਜਿਹੜੇ ਆਮ ਪਰਿਵਾਰ ਨੇ, ਜਦੋਂ ਉਹਨਾਂ ਨੂੰ ਇੱਕ ਬਹੁਤ ਵੱਡਾ ਸਹਾਰਾ, ਅੱਜ ਉਹਨਾਂ ਨੂੰ ਬਿਜਲੀ ਦੇ ਬਿੱਲ ਨਹੀਂ ਭਰਨੇ ਪੈਂਦੇ, ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਅਤੇ ਰੁਜ਼ਗਾਰ ਦੇ ਵਿੱਚ ਜਿਉਂਦੀ ਜਾਗਦੀਆਂ ਉਦਾਹਰਨ ਅੱਜ ਬਣ ਚੁੱਕੀਆਂ ਨੇ ਹਰ ਪਿੰਡ ਦੇ ਵਿੱਚ। ਖੁਦ ਮੇਰੇ ਪਿੰਡ ਦੇ ਵਿੱਚ ਮੈਂ ਦੇਖਿਆ, ਇੱਕ ਸਾਡੇ ਵੀਰ ਨੇ, ਉਹਨਾਂ ਦੇ ਡੈਡੀ ਰਿਕਸ਼ਾ ਰੇਹੜੀ ਚਲਾਉਂਦੇ ਸੀ ਅਤੇ ਅੱਜ ਉਹ ਮੁੰਡਾ ਪਟਵਾਰੀ ਦੀ ਜੋਬ ਲੈ ਚੁੱਕਿਆ, ਭਗਵੰਤ ਮਾਨ ਜੀ ਦੇ ਹੱਥੋਂ ਹੀ ਜੁਆਇਨਿੰਗ ਲੈਟਰ ਲਿਆ ਸੀ ਉਸਨੇ। ਅਤੇ ਕਹਿ ਸਕਦੇ ਹਾਂ ਵੀ ਇਮਾਨਦਾਰੀ ਨਾਲ ਜਿਹੜਾ ਵੀ ਬੱਚਾ ਅੱਜ ਪੜ੍ਹ ਰਿਹਾ, ਉਹ ਇੱਕ ਹੌਸਲੇ ਨਾਲ ਪੜ੍ਹ ਰਿਹਾ ਵੀ ਸਾਡਾ ਮੁੱਖ ਮੰਤਰੀ ਇਮਾਨਦਾਰ ਆ ਅਤੇ ਮੈਨੂੰ ਜ਼ਰੂਰ ਕੋਈ ਨਾ ਕੋਈ ਨੌਕਰੀ ਜ਼ਰੂਰ ਮਿਲੂਗੀ। ਅਤੇ
ਤਾਂ ਲੱਗਦਾ ਮੁਬਾਰਕਾਂ ਵੀ ਬਣਦੀਆਂ ਸੀਐਮ ਸਾਹਿਬ ਨੂੰ 2 ਸਾਲ ਪੂਰੇ ਹੋਣ ਤੇ?
ਹਾਂਜੀ, ਬਿਲਕੁਲ ਮੁਬਾਰਕਾਂ ਬਣਦੀਆਂ ਨੇ। ਅਤੇ ਵੱਡੇ ਵੱਡੇ ਤਰਨਾਟ ਚਿਹਰੇ ਹਰਾਏ ਅਤੇ ਇੱਕ ਚੇਂਜ ਲੈ ਕੇ ਆਏ ਰਾਜਨੀਤੀ 'ਚ, ਜੋ ਇੱਕ ਚੰਗਾ ਸੰਕੇਤ ਹੈ, ਅੱਜ ਦੇ ਸਮੇਂ ਦੀ ਲੋੜ ਵੀ ਸੀ ਅਤੇ ਲੋਕਾਂ ਨੇ ਚੰਗਾ ਫੈਸਲਾ ਲਿਆ। ਅਤੇ ਕਿਸੇ ਨੂੰ ਵੀ ਮੇਰਾ ਮਨ ਨਹੀਂ ਕਹਿੰਦਾ ਵੀ ਕੋਈ ਕੋਈ ਪਛਤਾਵਾ ਕਰ ਰਿਹਾ ਹੋਣਾ ਵੀ ਇਹਨਾਂ ਨੂੰ ਵੋਟ ਪਾਈ, ਕਿਉਂਕਿ ਚੇਂਜ ਰਾਜਨੀਤੀ 'ਚ ਲਿਆਉਣਾ ਜ਼ਰੂਰੀ ਸੀ। ਜੇ ਆਮ ਘਰਾਂ ਦੇ ਜਵਾਕ MLA ਬਣੇ ਜਾਂ ਬਾਈ ਮੁੱਖ ਮੰਤਰੀ ਬਣੇ ਭਗਵੰਤ ਸਿੰਘ ਜੀ ਮਾਨ, ਉਹ ਉਹਨਾਂ ਨੇ ਦੁੱਖ ਹੰਢਾਏ ਹੋਏ ਸੀ, ਦੇਖਿਆ ਹੋਇਆ ਸੀ ਵੀ ਆਮ ਪਰਿਵਾਰਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ। ਪਹਿਲਾਂ ਤਕੜੇ ਆਈ ਜਾ ਰਹੀ ਸੀ, ਜਾਈ ਜਾ ਰਹੇ ਸੀ, ਕੁਛ ਵੱਖਰਾ ਨਹੀਂ ਹੋ ਰਿਹਾ ਸੀ ਅਤੇ ਹੁਣ ਕੁਛ ਵੱਖਰਾ ਹੋ ਰਿਹਾ। ਚਲੋ ਹੁੰਦਾ ਵੀ ਆ, ਕੁਛ ਲੋਕ ਕ੍ਰਿਟੀਸਾਈਜ਼ ਵੀ ਕਰਦੇ ਨੇ ਇਹ ਗੱਲਾਂ ਨੂੰ, ਆਲੋਚਨਾ ਹੁੰਦੀ ਹੈ, ਪਰ ਆਲੋਚਨਾ ਦੇ ਵਿੱਚ ਵੀ ਵਿਕਾਸ ਹੁੰਦਾ, ਗਲਤੀਆਂ ਤੋਂ ਸਿੱਖਦੇ ਵੀ ਰਹਿਣਗੇ। ਪਰ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ 2 ਸਾਲ ਕਾਫੀ ਚੰਗੇ, ਚਾਹੇ ਰੁਜ਼ਗਾਰ ਚਾਹੇ ਬਿਜਲੀ ਪ੍ਰਬੰਧ ਲਾਈਏ ਅਤੇ ਕਿਸਾਨ ਵੀ ਕਾਫੀ ਖੁਸ਼ ਨੇ, ਬਿਜਲੀ ਦੇ ਪ੍ਰਬੰਧ ਚੰਗੇ ਨੇ, ਲਾਈਟ।
ਤਾਂ ਲੱਗਦਾ ਮੁਬਾਰਕਾਂ ਬਣਦੀਆਂ ਮਾਨ ਸਾਹਿਬ ਨੂੰ।
ਹਾਂਜੀ ਹਾਂ, ਬਿਲਕੁਲ ਮੁਬਾਰਕਬਾਦ ਦੇਣਾ ਚਾਹਾਂਗੇ ਮਾਨ ਸਾਹਿਬ ਨੂੰ ਇਹਦੇ ਵਾਸਤੇ ਕਿ ਅਸੀਂ ਤਾਂ ਚਾਹੁੰਦੇ ਹਾਂ ਉਹ ਵੱਧ ਤੋਂ ਵੱਧ ਹੋਰ, ਅਸੀਂ ਤਾਂ ਚਾਹੁੰਦੇ ਵੀ ਇੱਕ ਟਰਮ ਉਹਨਾਂ ਨੂੰ ਹੋਰ ਮਿਲਣੀ ਚਾਹੀਦੀ, ਤੁਸੀਂ ਸਾਡੇ ਦਿਲ ਦੀ ਗੱਲ ਪੁੱਛੋ, ਕਿਉਂਕਿ ਹਾਲੇ ਸਿਰਫ 2 ਸਾਲ ਹੋਏ ਨੇ, ਮਹਿਸੂਸ ਉਹਨਾਂ ਨੇ ਕਰਵਾਤਾ ਵੀ ਸਰਕਾਰ ਕੰਮ ਕਰ ਸਕਦੀ ਹੈ। ਚਲੋ 3 ਸਾਲ ਹੋਰ ਪਏ ਨੇ ਅਤੇ ਅੱਗੇ ਵੀ ਉਹ ਆਸ ਰੱਖਦੇ ਹਾਂ ਵੀ ਚੰਗਾ ਕੰਮ ਕਰਨਗੇ ਪੰਜਾਬੀਆਂ ਵਾਸਤੇ।
ਤੇ ਕਿੰਨੇ ਕੁ ਜਿਹੜੇ ਲੋਕਾਂ ਦੇ ਲਈ ਕੰਮ ਕੀਤੇ?
ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਵੀ ਸਾਡੇ ਮਾਨ ਸਰਕਾਰ ਦੇ 2 ਸਾਲ ਪੂਰੇ ਹੋ ਚੁੱਕੇ ਨੇ ਅਤੇ ਮਾਨ ਸਰਕਾਰ ਨੇ ਜੋ ਸਾਡੇ ਲਈ ਕੀਤਾ ਉਹ ਕੋਈ ਸਰਕਾਰ ਨੇ ਸਾਡੇ ਲਈ ਨਹੀਂ ਕੀਤਾ। ਮਾਨ ਸਰਕਾਰ ਇੱਕ ਆਮ ਲੋਕਾਂ ਦੀ ਸਰਕਾਰ ਹੈ ਇਹ, ਜਿਨ੍ਹਾਂ ਨੇ ਆਮ ਲੋਕ ਅਤੇ ਗਰੀਬ ਲੋਕਾਂ ਦੀ ਬਾਂਹ ਫੜੀ ਹੈ, ਠੀਕ ਹੈ ਨਾ। ਹੁਣ ਤੁਸੀਂ ਮੈਡੀਕਲ ਸਹੂਲਤ ਲਾ ਲਓ, ਮੁਹੱਲਾ ਕਲੀਨਿਕ ਹੋ ਗਿਆ, ਹੋਰ ਹਸਪਤਾਲਾਂ 'ਚ ਦੇਖੋ ਜਾ ਕੇ ਬਹੁਤ ਵਧੀਆ ਸਹੂਲਤ ਮਿਲ ਰਹੀ ਹੈ, ਦਵਾਈਆਂ ਫਰੀ ਮਿਲ ਰਹੀਆਂ ਨੇ ਜੀ। ਅਤੇ ਘਰ ਦੇ ਬਿੱਲ ਦੇਖ ਲਓ, ਜ਼ੀਰੋ ਬਿੱਲ ਆ ਰਹੇ ਨੇ ਹੁਣ ਸਾਰੇ, ਉਹ ਵੀ ਸਾਡਾ ਪੈਸਾ ਹੁਣ ਸੇਵ ਹੋ ਰਿਹਾ ਜੀ ਅਤੇ ਉਹੀ ਪੈਸੇ ਨਾਲ ਅਸੀਂ ਹੋਰ ਖਰਚੇ ਚਲਾ ਰਹੇ ਹਾਂ।
ਘਰ ਦਾ
ਬਹੁਤ ਵਧੀਆ ਇਹ ਇੱਕ ਉਪਰਾਲਾ ਕੀਤਾ ਮਾਨ ਸਾਹਿਬ ਨੇ। ਅਤੇ
ਸਿੱਖਿਆ ਨੂੰ ਲੈ ਕੇ ਵੀ ਸਕੂਲਾਂ ਨੂੰ ਬੜਾ ਚਮਕਾਇਆ ਜਾ ਰਿਹਾ, ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ।
ਅੱਜ ਮਾਣ ਹੁੰਦਾ ਬੱਚੇ ਜੇ ਸਰਕਾਰੀ ਸਕੂਲ ਦੇ ਵਿੱਚ ਜਾਂਦੇ?
ਦੇਖੋ ਜੀ, ਹੁਣ ਜਿਹੜੇ ਪਹਿਲਾਂ ਵਾਲੇ ਸਰਕਾਰੀ ਸਕੂਲ ਸੀ ਉਹ ਸਰਕਾਰੀ ਸਕੂਲ ਨਹੀਂ ਰਹੇ। ਹੁਣ ਸਰਕਾਰੀ ਸਕੂਲ ਹੋ ਗਏ ਇੱਕ ਪ੍ਰਾਈਵੇਟ ਸਕੂਲ ਵਾਂਗੂ ਹੋ ਗਏ, ਜਿਨ੍ਹਾਂ 'ਚ ਬਹੁਤ ਵਧੀਆ ਸਿੱਖਿਆ ਅਤੇ ਖੇਡਾਂ ਦੇ ਉਪਰਾਲੇ ਅਤੇ ਹੋਰ ਬਹੁਤ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ।
ਕੀ ਲੱਗਦਾ 70 ਸਾਲਾਂ ਦੇ ਵਿੱਚ ਕਦੇ ਸੋਚਿਆ ਵੀ ਸੀਗਾ ਵੀ ਇਹੋ ਜਿਹੀ ਸਰਕਾਰ ਆਊਗੀ ਜਿਹੜੀ ਆਮ ਲੋਕਾਂ ਦੀ ਬਣੂ?
ਨਹੀਂ, ਕਦੇ ਨਹੀਂ ਸੋਚਿਆ ਸੀ। ਹੁਣ ਤੁਸੀਂ ਆਪ ਦੇਖ ਲਓ, ਬਾਦਲ ਵੀ ਰਾਜ ਕਰ ਗਏ, ਕਾਂਗਰਸੀ ਵੀ ਰਾਜ ਕਰ ਗਏ, ਪਰ ਇਹੋ ਜਿਹੀ ਸਰਕਾਰ ਨਹੀਂ ਕਦੇ ਆਈ ਜੋ ਗਰੀਬ ਲੋਕਾਂ ਦੀ ਜਿਨ੍ਹਾਂ ਨੇ ਬਾਂਹ ਫੜੀ ਹੋਵੇ।
ਸਹੀ ਹੈ। ਤਾਂ ਸੜਕ ਸੁਰੱਖਿਆ ਨੂੰ ਲੈ ਕੇ ਕਿਵੇਂ ਦੇਖਦੇ ਹੋ ਪੰਜਾਬ ਪੁਲਿਸ ਜਿਹੜੇ ਲਗਾਤਾਰ
ਸੜਕ ਸੁਰੱਖਿਆ, ਸੜਕਾਂ ਦਾ ਦੇਖ ਲਓ ਹੁਣ ਤੁਸੀਂ ਕੀ ਹਾਲ ਹੈ, ਸੜਕਾਂ ਐਨ ਬਹੁਤ ਵਧੀਆ ਬਣਾਤੀਆਂ ਅਤੇ ਵਧੀਆ।
ਤਾਂ ਲੱਗਦਾ ਪੰਜਾਬ ਪੁਲਿਸ ਵੀ ਲਗਾਤਾਰ ਗੈਂਗਸਟਰਵਾਦ ਨੂੰ ਖਤਮ ਕਰਨ ਦੀ ਕੋਸ਼ਿਸ਼,
ਬਿਲਕੁਲ ਬਿਲਕੁਲ, ਪੰਜਾਬ ਪੁਲਿਸ ਬਹੁਤ ਵਧੀਆ ਆਪਣਾ ਰੋਲ ਨਿਭਾ ਰਹੀ ਹੈ ਅਤੇ ਬਹੁਤ ਵਧੀਆ ਹੁਣ ਲੋਕਾਂ ਦੀ ਵੀ ਸੁਣਵਾਈ ਹੋ ਰਹੀ ਹੈ ਥਾਣਿਆਂ 'ਚ, ਭ੍ਰਿਸ਼ਟਾਚਾਰ ਤੋਂ ਮੁਕਤ ਹੋ ਰਹੇ ਨੇ। ਮਾਨ ਸਰਕਾਰ ਦਾ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਇਹੋ ਜਿਹੀ ਸਰਕਾਰ ਅਸੀਂ ਨੇ ਪਹਿਲੀ ਵਾਰ ਦੇਖੀ ਹੈ ਜੀ।
ਤਾਂ ਲੱਗਦਾ ਮੁਬਾਰਕਾਂ ਬਣਦੀਆਂ 2 ਸਾਲ ਪੂਰੇ ਹੋ ਗਏ।
ਮੈਂ ਕਹਿੰਦਾ ਮਾਨ ਸਾਹਿਬ ਨੂੰ ਮੁਬਾਰਕਾਂ ਕਿ ਅਸੀਂ ਉਹਨਾਂ ਦਾ ਮੂੰਹ ਮਿੱਠਾ ਕਰਾਵਾਂਗੇ ਜਦੋਂ ਉਰੇ ਆ ਗਏ। ਬਹੁਤ ਵਧੀਆ ਉਹਨਾਂ ਨੇ ਸਰਕਾਰ ਚਲਾ ਰਹੇ ਨੇ ਉਹ।
ਕਿਸ ਤਰੀਕੇ ਦੇਖਦੇ ਹੋ ਪੰਜਾਬ ਦੇ ਵਿੱਚ ਆਮ ਆਦਮੀ ਦੇ 2 ਸਾਲ ਪੂਰੇ ਹੋਏ ਨੇ, ਕੀ ਲੱਗਦਾ ਲੋਕਾਂ ਦੇ ਲਈ ਕੰਮ ਕਰ ਕੀਤਾ?
ਹਾਂਜੀ, ਪਹਿਲਾਂ ਤਾਂ ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਦੀ ਸਰਕਾਰ ਨੇ ਆ ਕੇ ਆਪਣੇ ਇੱਥੇ ਦੀ ਕਾਫੀ ਚੀਜ਼ਾਂ ਨੂੰ ਮਤਲਬ ਬਦਲਾਅ ਵਿੱਚ ਲਿਆਂਦਾ। ਜਿਵੇਂ ਹੁਣ ਬਿਜਲੀ ਦੇ ਬਿੱਲ ਨੇ, ਇੱਕ ਜਿਵੇਂ ਸਾਡਾ ਵੀ ਆਪਣਾ ਬਿਜਲੀ ਦਾ ਬਿੱਲ ਹੈ, ਜ਼ੀਰੋ ਆ ਰਿਹਾ ਔਰ ਹੋਰ ਲੋਕਾਂ ਦਾ ਵੀ ਮੈਨੂੰ ਸੁਣਨ 'ਚ ਆਇਆ ਕਿ ਜ਼ੀਰੋ ਬਿਜਲੀ ਦੇ ਬਿੱਲ ਆ ਰਹੇ ਨੇ। ਦੂਜੇ ਨੰਬਰ 'ਤੇ ਐਜੂਕੇਸ਼ਨ ਦੇ ਤੌਰ 'ਤੇ ਮਾਨ ਸਰਕਾਰ ਨੇ ਸਭ ਤੋਂ ਵੱਡਾ ਜਿਹੜਾ ਇੱਕ ਉਪਰਾਲਾ ਕੀਤਾ ਹੈ, ਜੋ ਕਿ ਬੱਚਿਆਂ ਦੀ ਐਜੂਕੇਸ਼ਨ ਫਰੀ ਕੀਤੀ ਹੈ, ਉਹਨਾਂ ਨੂੰ ਸਪੋਰਟਸ ਦੇ ਵਿੱਚ ਪਾਰਟੀਸਪੇਟ ਕਰਨ ਲਈ ਮੌਕਾ ਮਿਲਿਆ ਹੈ ਅਤੇ ਹੋਰ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਹਨ ਐਜੂਕੇਸ਼ਨ ਦੇ ਵਿੱਚ। ਥਰਡ 'ਤੇ ਮੁਹੱਲਾ ਕਲੀਨਿਕ, ਜੋ ਕਿ ਇੱਕ ਮੈਡੀਕਲ ਦੇ ਤੌਰ 'ਤੇ ਗਰੀਬ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਤਾਂ ਜੋ ਆਪਣਾ ਟਰੀਟਮੈਂਟ ਨਹੀਂ ਕਰਵਾ ਸਕਦੇ ਹੈਗੇ, ਬਜ਼ੁਰਗ ਹੋ ਗਏ, ਜਵਾਨ ਹੋ ਗਏ, ਉਹ ਆਪਣਾ ਮੁਹੱਲਾ ਕਲੀਨਿਕ ਵਿੱਚ ਜਾਂਦੇ ਨੇ ਅਤੇ ਉੱਥੇ ਆਪਣਾ ਡਾਕਟਰਾਂ ਨੂੰ ਦਿਖਾਉਂਦੇ ਨੇ ਅਤੇ ਉਹਨਾਂ ਨੂੰ ਉੱਥੇ ਕਾਫੀ ਸਹੂਲਤਾਂ ਮਿਲਦੀਆਂ ਹਨ।
ਤਾਂ ਕਦੇ ਸੋਚਿਆ ਸੀ ਵੀ ਇਦਾਂ ਦੀ ਸਰਕਾਰ ਹੋਊਗੀ, ਫ੍ਰੀ ਬਿਜਲੀ ਹੋਊਗੀ ਸਭ ਦੀ?
ਹਾਂਜੀ। ਹਾਂਜੀ, ਸਾਨੂੰ ਮਾਨ ਸਰਕਾਰ 'ਤੇ ਬੜਾ ਮਾਣ ਹੈ ਕਿ ਉਹਨਾਂ ਨੇ ਆਪਣੀ ਸਰਕਾਰ ਜਦੋਂ ਲੈ ਕੇ ਆਏ ਨੇ ਤਾਂ ਉਹਦੇ ਵਿੱਚ ਸਾਨੂੰ ਇੰਨੀਆਂ ਸਹੂਲਤਾਂ ਮਿਲ ਰਹੀਆਂ ਹਨ ਕਿ ਬਿਜਲੀ ਫਰੀ, ਐਜੂਕੇਸ਼ਨ ਬੱਚਿਆਂ ਦੀ ਫਰੀ ਹੋ ਰਹੀ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਸਹੂਲਤਾਂ ਮਿਲ ਰਹੀਆਂ ਨੇ ਐਜੂਕੇਸ਼ਨ ਦੇ ਤੌਰ 'ਤੇ।
ਤੁਹਾਨੂੰ ਲੱਗਦਾ ਵੀ ਸਰਕਾਰੀ ਸਕੂਲ ਨੇ ਜਿਹੜੇ ਦਿੱਖ ਬਦਲਤੀ ਇੰਨੀ ਐਮੀਨੈਂਸ ਬਣਾਤੀ?
ਹਾਂਜੀ, ਕਿਉਂਕਿ ਮੈਂ ਖੁਦ ਆਪਣੇ ਦੋਨੋਂ ਬੇਟੀਆਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਾ ਰਹੀ ਹਾਂ। ਮੈਡਮਾਂ ਨਾਲ ਮੇਰੀ ਉੱਥੇ ਗੱਲਬਾਤ ਹੁੰਦੀ ਰਹਿੰਦੀ ਹੈ, ਪ੍ਰਿੰਸੀਪਲ ਸਰ ਨਾਲ। ਉੱਥੇ ਜਾ ਕੇ ਮੈਂ ਕਾਫੀ ਇੱਕ ਪਰਿਵਰਤਨ ਦੇਖਦੀ ਹਾਂ, ਤਾਂ ਉਸ ਦੇ ਵਿੱਚ ਮੈਨੂੰ ਐਵੇਂ ਹੈ ਕਿ ਮੇਰੇ ਆਪਣੇ ਬੱਚੇ ਹੀ ਨਹੀਂ, ਬਾਕੀ ਦੂਜੇ ਬੱਚਿਆਂ ਨੂੰ ਵੀ ਅੱਗੇ ਲਿਆਇਆ ਜਾਵੇ ਤਾਂ ਉਹਨਾਂ ਨੂੰ ਕਾਫੀ ਐਕਟੀਵਿਟੀਜ਼ ਕਰਵਾਈਆਂ ਜਾਣ।
ਸਹੀ ਹੈ, ਤਾਂ ਲੱਗਦਾ ਮੁਬਾਰਕਾਂ ਬਣਦੀਆਂ ਨੇ ਭਗਵੰਤ।
ਬਿਲਕੁਲ ਜੀ, ਮਾਨ ਸਾਹਿਬ ਦੀ ਮੈਂ ਦਿਲੋਂ ਧੰਨਵਾਦੀ ਹਾਂ ਕਿ ਉਹ ਆਪਣੀ ਸਰਕਾਰ ਦੇ ਵਿੱਚ ਇੰਨੇ ਚੰਗੇ ਉਪਰਾਲੇ ਕਰ ਰਹੇ ਹਨ ਅਤੇ ਅੱਗੇ ਵੀ ਮੈਂ ਇਹੀ ਇੱਕ ਉਮੀਦ ਕਰਦੀ ਹਾਂ ਕਿ ਮਾਨ ਸਰਕਾਰ ਵੱਧ ਤੋਂ ਵੱਧ ਨਵੇਂ ਨਵੀਆਂ ਆਪਣੀਆਂ ਜੋ ਹੈ ਰੁਝਾਨ ਲੈ ਕੇ ਆਉਣ, ਤਾਂ ਕਿ ਬੱਚਿਆਂ ਦਾ ਇੱਕ ਸਹਿਯੋਗ ਜੋ ਸਿੱਖਿਆ ਦੇ ਤੌਰ 'ਤੇ ਹੈ ਉਹਨਾਂ ਨੂੰ ਮਿਲੇ ਅਤੇ ਹੋਰ ਬੱਚੇ ਵੀ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਹਨ ਅਤੇ ਜਿਨ੍ਹਾਂ ਦੇ ਮਾਪੇ ਉਹਨਾਂ ਦਾ ਇੰਨਾ ਖਰਚਾ ਨਹੀਂ ਚੱਕ ਸਕਦੇ, ਉਹ ਇਹਨਾਂ ਨੂੰ ਸਰਕਾਰੀ ਸਕੂਲ ਦੇ ਵਿੱਚ ਇੱਥੇ ਪਾਉਣ, ਐਡਮਿਸ਼ਨਾਂ ਦੇਣ। ਧੰਨ।